ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਅੱਜ ਪੰਜਾਬ ਦੇ ਲੋਕਾਂ ਦੀ ਸਿਹਤ ਨਾਲ ਜੁੜੀ ਹੋਈ ਖਬਰ ਦੇ ਉੱਪਰ ਜਿਹੜੀ ਹੈ ਜਾਣਕਾਰੀ ਉਹ ਸਾਂਝੀ ਕਰਾਂਗੇ। ਇਸ Bolda Punjab ਦੇ ਵਿੱਚ ਤੁਹਾਨੂੰ ਜਿਹੜੀ ਹੈ ਇਹ ਰਿਪੋਰਟ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸਿਹਤ ਬੀਮਾ ਯੋਜਨਾ ਦੀ ਜਿਹੜੀ ਸ਼ੁਰੂਆਤ ਆ ਉਹ ਕਰ ਦਿੱਤੀ ਗਈ ਹੈ। ਤਾਂ ਆਖਰਕਾਰ ਇਹ ਸਿਹਤ ਬੀਮਾ ਯੋਜਨਾ ਕਿਵੇਂ ਲਾਗੂ ਕੀਤੀ ਜਾਵੇਗੀ, ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ ਤੇ ਕਿਹੜੇ-ਕਿਹੜੇ ਹਸਪਤਾਲਾਂ ਦੇ ਵਿੱਚ ਜਾ ਕੇ ਤੁਸੀਂ ਜਿਹੜਾ ਇਸ ਦਾ ਇਲਾਜ ਕਰਵਾ ਸਕਦੇ ਹੋ, ਕਿਉਂਕਿ ਸਰਕਾਰ ਨੇ ਇਸ ਸਿਹਤ ਬੀਮਾ ਯੋਜਨਾ ਦੇ ਜ਼ਰੀਏ ਕਈ ਸਰਕਾਰੀ ਤੇ ਕਈ ਪ੍ਰਾਈਵੇਟ ਹਸਪਤਾਲ ਜਿਹੜੇ ਨੇ ਉਹ ਸ਼ਾਮਲ ਕੀਤੇ ਗਏ ਨੇ। ਉਹ ਪ੍ਰਾਈਵੇਟ ਹਸਪਤਾਲ ਕਿਹੜੇ ਨੇ? ਕਿਉਂਕਿ ਅਕਸਰ ਜਦੋਂ ਪਰਿਵਾਰ ਦੇ ਵਿੱਚ ਪਰਿਵਾਰਿਕ ਮੈਂਬਰਾਂ ਨੂੰ ਕੋਈ ਬਿਮਾਰੀ ਹੁੰਦੀ ਹੈ ਤਾਂ ਬਿਮਾਰੀ ਕਈ ਵਾਰ ਇੱਦਾਂ ਦੀ ਲੱਗ ਜਾਂਦੀ ਹੈ ਕਿ ਸਾਨੂੰ ਉਸ ਦਾ ਇਲਾਜ ਕਰਾਉਣਾ ਵੀ ਬੜਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਇਸ ਸਿਹਤ ਬੀਮਾ ਯੋਜਨਾ ਦੇ ਅਧੀਨ ਤੁਸੀਂ ਜਿਹੜਾ ਉਸ ਬਿਮਾਰੀ ਦਾ ਇਲਾਜ ਆਪਣੇ ਪਰਿਵਾਰਿਕ ਮੈਂਬਰ ਦਾ ਵੀ ਕਰਵਾ ਸਕਦੇ ਹੋ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਆਪਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਲੋਕਾਂ ਨੂੰ ਜਿਹੜਾ ਕਿਤੇ ਨਾ ਕਿਤੇ ਇਸ ਬਾਰੇ ਜਾਣਕਾਰੀ ਸਾਂਝੀ ਕਰਨੀ ਹੈ, ਕਿਉਂਕਿ ਅਕਸਰ ਆਪਾਂ ਪੋਲੀਟੀਕਲ ਵੀ ਜਿਹੜਾ ਇਸ ਦੇ ਮੁੱਦਾ ਵਿਚਾਰਦੇ ਹਾਂ, ਪਰ ਅੱਜ ਕਿਉਂਕਿ ਸਰਕਾਰ ਨੇ ਨਵੀਂ ਸਕੀਮ ਜਿਹੜੀ ਲਿਆਂਦੀ ਹੈ ਸਿਹਤ ਬੀਮਾ ਯੋਜਨਾ, ਕਿਉਂਕਿ ਲੋਕ ਜਿਹੜੇ ਨੇ ਕਿਸੇ ਨਾ ਤਰੀਕੇ ਦੇ ਨਾਲ ਇਸ ਦਾ ਲਾਹਾ ਜਿਹੜਾ ਲੈ ਸਕਦੇ ਨੇ। ਕੀ ਸਿਹਤ ਬੀਮਾ ਯੋਜਨਾ ਹੈ, ਕਿਵੇਂ ਲਾਗੂ ਹੋਵੇਗੀ, ਕਿਵੇਂ ਅਪਲਾਈ ਕਰ ਸਕਦੇ ਨੇ, ਥੋੜ੍ਹੀ ਜਾਣਕਾਰੀ ਸਾਂਝੀ ਕਰੋ।
ਦੇਖੋ ਅਮਰ ਜੀ, ਪਹਿਲਾਂ ਪੂਰੇ ਦੇਸ਼ ਵਿੱਚ ਇੱਕ ਪੰਜ ਲੱਖ ਦਾ ਆਯੁਸ਼ਮਾਨ ਕਾਰਡ ਚੱਲ ਰਿਹਾ।
ਹੂੰ
ਹੁਣ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿਹਤ ਯੋਜਨਾ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤੀ ਆ।
ਹੂੰ
ਤੁਹਾਡੇ ਯਾਦ ਹੋਣਾ ਕਿ ਦਿੱਲੀ 'ਚ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਇਹਨਾਂ ਨੇ ਉੱਥੇ ਵੀ ਆਯੁਸ਼ਮਾਨ ਕਾਰਡ ਤੋਂ ਵੱਖਰੀ, ਆਯੁਸ਼ਮਾਨ ਕਾਰਡ ਉੱਥੇ ਨਹੀਂ ਚੱਲਦਾ ਸੀ, ਉੱਥੇ ਇੱਕ ਵੱਖਰੀ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਦਿੱਲੀ ਸ਼ੁਰੂ ਕੀਤੀ ਸੀ।
ਹੂੰ ਉਹ ਸ਼ੁਰੂ ਕੀਤੀ ਸੀ।
ਹੁਣ ਪੰਜਾਬ 'ਚ ਵੀ ਇਹ ਯੋਜਨਾ ਸ਼ੁਰੂ ਕੀਤੀ ਹੈ। ਐਲਾਨ ਇਹਦਾ ਪੰਜ ਛੇ ਮਹੀਨੇ ਪਹਿਲਾਂ ਕੀਤਾ ਸੀ ਤੇ ਹੁਣ ਪੰਦਰਾਂ ਤਰੀਕ ਤੋਂ ਪੂਰੇ ਪੰਜਾਬ ਦੇ ਵਿੱਚ ਕੁਝ ਕੁ ਹਿੱਸਿਆਂ ਨੂੰ ਛੱਡ ਕੇ ਲਾਗੂ ਹੋਣ ਜਾ ਰਹੀ ਹੈ।
ਹੂੰ ਹੂੰ
ਪੈਂਹਠ ਲੱਖ ਪਰਿਵਾਰ ਇਹ 'ਚ ਕਵਰ ਹੈ ਤੇ ਜਿਹਦੇ 'ਚ ਪੂਰੇ ਸੂਬੇ ਦੇ ਵਿੱਚ ਲਗਭਗ ਨੌ ਕੁ ਹਜ਼ਾਰ ਕੈਂਪ ਲਾਉਣ ਦਾ ਟਾਰਗੇਟ ਹੈ ਤੇ ਜਿਹੜਾ ਉਮੀਦ ਆ ਵੀ ਸ਼ਾਇਦ ਜੂਨ ਜੁਲਾਈ ਤੱਕ, ਹੋ ਸਕਦਾ ਉਸ ਤੋਂ ਪਹਿਲਾਂ ਵੀ ਵੀ ਪੂਰੇ ਪੰਜਾਬ ਨੂੰ ਇਹ ਯੋਜਨਾ ਜਿਹੜੀ ਕਵਰ ਕਰ ਲੂਗੀ।
ਹੂੰ ਲੱਖ
ਪਰ ਇੱਕ ਗੱਲ ਸਪਸ਼ਟ ਕਰ ਦਈਏ ਕਿ ਜਿਹੜਾ ਆਯੁਸ਼ਮਾਨ ਕਾਰਡ ਸੀ
ਹੂੰ
ਉਹ ਇੱਕ ਪਰਿਵਾਰ ਦੇ ਮੈਂਬਰ ਦੇ ਲਈ ਪੰਜ ਲੱਖ ਤੱਕ ਸੀ।
ਹੂੰ
ਜਿਹੜਾ ਇਹ ਦਸ ਲੱਖ ਦਾ ਬੀਮਾ ਯੋਜਨਾ ਕਾਰਡ ਹੈ, ਇਹ ਪੂਰੇ ਪਰਿਵਾਰ ਦੇ ਲਈ ਦਸ ਲੱਖ ਹੈ।
ਹੂੰ ਯਾਨੀ ਕਿ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ, ਉਹ ਦਸ ਲੱਖ ਦਾ ਹੀ ਜਿਹੜਾ ਬੀਮਾ ਹੋਵੇਗਾ ਵਾ।
ਹਾਂ, ਜੇ ਤੁਹਾਡੇ ਪਰਿਵਾਰ 'ਚ ਦੋ ਮੈਂਬਰ ਹੈ ਤਾਂ ਵੀ ਦਸ ਲੱਖ, ਜੇ ਤੁਹਾਡੇ ਪਰਿਵਾਰ ਦੇ ਵਿੱਚ ਦਸ ਮੈਂਬਰ ਹੈ ਤਾਂ ਵੀ ਦਸ ਲੱਖ।
ਦਸ ਲੱਖ, ਹਾਂ ਠੀਕ ਹੈ, ਤਾਂ ਵੀ ਦਾ
ਹੁਣ ਅੱਗੇ ਗੱਲ ਆ ਜਾਂਦੀ ਹੈ ਕਿ ਪਰਿਵਾਰ ਕਿਵੇਂ, ਵੀ ਆਪਾਂ ਉਹਨੂੰ ਜਸਟੀਫਾਈ ਕਿਵੇਂ ਕਰਾਂਗੇ ਕਿ ਇਹ ਇਸੇ ਪਰਿਵਾਰ ਨਾਲ ਹੈ।
ਹੂੰ ਹੂੰ
ਹੁਣ ਜਿਵੇਂ ਆਪਾਂ ਦੇਖਦੇ ਆ ਕਿ ਪਿੰਡਾਂ ਦੇ ਵਿੱਚ ਖਾਸ ਕਰਕੇ ਜਦੋਂ ਨੀਲੇ ਕਾਰਡ ਬਣਦੇ ਆ ਤਾਂ ਉਹ ਕਾਰਡ ਸਭ ਤੋਂ ਪਹਿਲਾਂ ਉੱਪਰ ਇੱਕ ਨਾਮ ਲਿਖਿਆ ਹੁੰਦਾ ਮੋਢੀ ਜਿਹੜਾ ਘਰ ਦਾ, ਬਾਕੀ ਸਾਰੇ ਥੱਲੇ।
ਹੂੰ ਘਰ ਦਾ
ਤਾਂ ਉਸ ਕਾਰਡ ਦੇ ਵਿੱਚ ਜਿੰਨੇ ਆ ਗਏ ਤਾਂ ਮਤਲਬ ਇਹ ਕਿ ਉਹ ਪੂਰਾ ਉਹਦਾ ਹੀ ਪਰਿਵਾਰ ਹੈ।
ਬੋਰਾ
ਤਾਂ ਜਦੋਂ ਤੁਹਾਡੇ ਪਰਿਵਾਰ ਦੇ ਇੱਕ ਮੈਂਬਰ ਦਾ ਕਾਰਡ ਬਣੇਗਾ, ਕਾਰਡ ਸਾਰਿਆਂ ਦੇ ਬਣਨਗੇ, ਕਾਰਡ ਤੁਹਾਡੇ ਸਾਰੇ ਮੈਂਬਰਾਂ ਦੇ ਬਣਨਗੇ, ਦੋ ਦੇ, ਚਾਰ ਦੇ, ਪੰਜ ਦੇ, ਦਸ ਦੇ, ਜਿੰਨੇ ਆ ਮੈਂਬਰ।
ਹੂੰ ਅੱਛਾ, ਤੇ ਬੀਮਾ ਦਸ ਲੱਖ ਦਾ ਹੋਊਗਾ।
ਬੀਮਾ ਦਸ ਲੱਖ ਦਾ। ਉਹ ਜਦੋਂ ਵੀ ਮੰਨ ਲਓ ਜੇ ਚਲੋ ਰੱਬ ਨਾ ਕਰੇ ਕਦੇ ਕਿਸੇ ਨੂੰ ਕੋਈ ਇਹੋ ਜਿਹੀ ਬਿਮਾਰੀ ਆਵੇ, ਕੋਈ ਐਡਮਿਟ ਹੋਣਾ ਪਵੇ, ਤਾਂ ਉਹ ਮੰਨ ਲਓ ਜੇ ਇੱਕ ਮੈਂਬਰ ਦਾਖਲ ਹੁੰਦਾ ਤਾਂ ਉਹਦਾ ਲੱਖ ਰੁਪਇਆ ਖਰਚਾ ਆ ਗਿਆ, ਤਾਂ ਉਹ ਜਿਹੜਾ ਤੁਹਾਡਾ ਦਸ ਲੱਖ ਆ ਪਰਿਵਾਰ ਦਾ, ਉਹਦੇ ਚੋਂ ਡਿਡਕਟ ਹੋ ਜਾਣਾ ਤੇ ਨੌ ਲੱਖ ਰਹਿ ਜਾਣਾ।
ਹੂੰ ਮੈਂ ਜਾਣਨਾ
ਜੇ ਕੱਲ ਇੱਕ ਸਾਲ ਦੇ ਅੰਦਰ ਅੰਦਰ ਅਗਰ ਕਿਸੇ ਹੋਰ ਮੈਂਬਰ ਨੂੰ ਲੋੜ ਪੈਂਦੀ ਹੈ ਤਾਂ ਉਹ ਉਸੇ ਨੌ ਲੱਖ ਚੋਂ ਹੀ ਉਹਦੀ ਕਟੌਤੀ ਹੋਣੀ ਹੈ।
ਉੱਥੇ ਫਿਰ
ਠੀਕ ਹੈ, ਇਹ ਕਿਉਂਕਿ ਬਹੁਤ ਦਰਸ਼ਕਾਂ ਦੇ ਕਈ ਵਾਰ ਸਵਾਲ ਵੀ ਹੁੰਦੇ ਨੇ ਵੀ ਇੱਕ ਕਾਰਡ ਦਸ ਲੱਖ ਹੈ ਜਾਂ ਪਰਿਵਾਰ ਦੇ ਲਈ।
ਹਾਂ ਵੀ ਸ਼ਾਇਦ ਵੀ ਵੀ ਹਾਂ ਵੀ ਉਹ ਕਈ ਵਾਰ ਬੰਦੇ ਸੋਚਦੇ ਨੇ ਵੀ ਪਰਿਵਾਰ ਦੇ ਜੇ ਦਸ ਜੀ ਹੋ ਗਏ ਤਾਂ ਦਸ ਦਸ ਲੱਖ ਰੁਪਈਆ ਹੋ ਗਿਆ, ਇੱਦਾਂ ਨਹੀਂ ਹੈ।
ਹਾਂ, ਇਸ ਕਰਕੇ ਇੱਕ ਪਰਿਵਾਰ ਨੂੰ ਦਸ ਲੱਖ ਰੁਪਈਆ।
ਹੂੰ
ਹੁਣ ਇਹ ਕਾਰਡ ਬਣਾਓਗੇ ਕਿੱਥੇ?
ਹੂੰ
ਤੁਸੀਂ ਇਹ ਕਾਰਡ ਕਿਸੇ ਵੀ ਸਾਈਬਰ ਕੈਫੇ ਤੇ ਵੀ ਬਣਾ ਸਕਦੇ ਹੋ।
ਹੂੰ
ਹੁਣ ਇਹਦੇ ਸ਼ਰਤ ਕੀ ਹੈ? ਕੋਈ ਬਹੁਤੀਆਂ ਲੰਬੀਆਂ ਚੌੜੀਆਂ ਸ਼ਰਤਾਂ ਨਹੀਂ ਰੱਖੀਆਂ।
ਹੂੰ
ਆਧਾਰ ਕਾਰਡ ਤੇ ਪੈਨ ਕਾਰਡ ਦੋਨੋਂ ਪੰਜਾਬ ਦੇ ਵਾਸੀ ਦਾ ਹੋਣਾ ਚਾਹੀਦਾ ਹੈ।
ਹੂੰ ਅੱਛਾ ਜੀ,
ਡੇਟ ਆਫ ਬਰਥ ਸੇਮ ਹੋਣੀ ਚਾਹੀਦੀ ਹੈ, ਨਾਮ ਦੇ ਸਪੈਲਿੰਗ ਇੱਕ ਹੋਣੇ ਚਾਹੀਦੇ ਆ ਦੋਨੋਂ ਦੇ, ਤਾਂ ਬਣ।
ਤਾਂ ਬਣੇ ਕੰਮ।
ਅਕਸਰ ਆਪਾਂ ਦੇਖਦੇ ਆ ਕਿ ਕਈ ਵਾਰੀ ਅੱਜ ਕੱਲ੍ਹ ਚਲੋ ਜਿਹੜੀ ਨਵੀਂ ਜਨਰੇਸ਼ਨ ਆ ਉਹ ਤਾਂ ਵੈਸੇ ਧਿਆਨ ਰੱਖਦੀ ਆ ਵੀ ਏ ਪੈਣੀ ਆ ਕਿ ਯੂ ਪੈਣਾ ਕਿ ਵੀ ਪੈਣਾ ਕਿ ਬੀ ਪਾਉਣਾ, ਪਰ ਫਿਰ ਵੀ ਬਹੁਤੇ ਲੋਕਾਂ ਦੇ ਨਾਮਾਂ ਦੀ ਪ੍ਰੋਬਲਮ ਆ।
ਹੂੰ
ਕਈ ਵਾਰ ਕੀ ਹੁੰਦਾ ਕਿ ਮਹਿਲਾਵਾਂ ਦੇ ਜਦੋਂ ਵਿਆਹ ਤੋਂ ਬਾਅਦ ਕਾਰਡ ਆ, ਉਹ ਨਾਮ ਉੱਥੇ ਬੜੀ ਦਿੱਕਤ ਆਉਂਦੀ ਹੈ।
ਨਾਮ
ਮੰਨ ਲਓ ਆਧਾਰ ਕਾਰਡ ਜਿਹੜਾ ਪੈਨ ਕਾਰਡ ਆ ਤੁਹਾਡਾ, ਉਹ ਪੇਕਿਆਂ ਦੇ ਘਰ ਦਾ ਮੰਨ ਲਓ ਜਸਵਿੰਦਰ ਕੌਰ ਬਣਿਆ ਹੋਇਆ, ਤੇ ਜਦੋਂ ਵਿਆਹੇ ਗਏ ਉੱਥੇ ਤੁਸੀਂ ਆਧਾਰ ਕਾਰਡ ਤਾਂ ਬਲਵਿੰਦਰ ਕੌਰ ਰਖਾ ਲਿਆ ਵੀ ਮੈਂ ਵਿਆਹ ਤੋਂ ਬਾਅਦ, ਪੈਨ ਕਾਰਡ ਤੁਹਾਡਾ ਉਹੀ ਜਸਵਿੰਦਰ ਕੌਰ ਚੱਲ ਰਿਹਾ।
ਹਾਂ ਬਿਲਕੁਲ ਜੀ,
ਤਾਂ ਇਸ ਕਰਕੇ ਦੋਨੋਂ ਚੀਜ਼ਾਂ ਦੇ ਨਾਮ ਤੁਹਾਡੇ ਸੇਮ ਹੋਣੇ ਚਾਹੀਦੇ। ਖਾਸ ਕਰਕੇ ਦਰਸ਼ਕਾਂ ਦੇ ਲਈ ਇਹ ਚੀਜ਼ ਜ਼ਰੂਰੀ ਹੈ, ਸਮਝਣ ਦੀ ਲੋੜ ਹੈ, ਖਾਸ ਕਰਕੇ ਜਿਹੜੇ ਪਿੰਡਾਂ ਨਾਲ ਜਿਹੜੇ ਸੰਬੰਧਿਤ ਹੈ ਵੀ ਆਧਾਰ ਕਾਰਡ ਤੇ ਪੈਨ ਕਾਰਡ ਦੋਨੋਂ ਦੀ ਡੇਟ ਆਫ ਬਰਥ ਤੇ ਨਾਮ 'ਚ ਇੱਕੋ ਹੋਣੇ ਚਾਹੀਦੇ ਆ ਤਾਂ ਕਿ ਤੁਹਾਨੂੰ ਕੱਲ ਕਿਸੇ ਹਸਪੀਟਲ 'ਚ ਕਿਸੇ ਦਿੱਕਤ ਨਾ ਆਵੇ।
ਆ ਸੰਬੰਧਿਤ
ਇਹ
ਇੱਕ ਕਿਰਪਾ ਜੀ ਹੋਰ ਵੀ ਜਾਣਕਾਰੀ ਸਾਂਝੀ ਕਰੋ, ਕਿਉਂਕਿ ਨਾ ਅਕਸਰ ਹੀ ਜੋ ਦਿਮਾਗ ਦੇ ਵਿੱਚ ਆਉਂਦਾ ਨਾ, ਜਦੋਂ ਅਜਿਹੀਆਂ ਸਿਹਤ ਬੀਮਾ ਯੋਜਨਾ ਜਦੋਂ ਸ਼ੁਰੂ ਕੀਤੀ ਜਾਂਦੀਆਂ, ਜਦੋਂ ਸਰਕਾਰ ਵੱਲੋਂ ਇੱਦਾਂ ਦੇ ਜਿਹੜੇ ਪ੍ਰੋਜੈਕਟ ਨੇ ਸ਼ੁਰੂ ਕੀਤੇ ਜਾਂਦੇ ਨੇ, ਜਿਵੇਂ ਤੁਸੀਂ ਕਿਹਾ ਕਿ ਨਾਮ ਹੈ ਸਰਕਾਰ ਨੇ ਸਿਹਤ ਬੀਮਾ ਯੋਜਨਾ ਦਸ ਲੱਖ ਰੁਪਏ ਦੀ ਸ਼ੁਰੂ ਕੀਤੀ ਹੈ, ਕੀ ਉਹਦੇ ਵਿੱਚ ਕੋਈ ਇੱਦਾਂ ਦੇ ਪ੍ਰਾਈਵੇਟ ਹਸਪਤਾਲ ਹੈਗੇ ਜਿਨ੍ਹਾਂ ਦੇ ਵਿੱਚ ਕੋਈ ਚੰਗਾ ਇਲਾਜ ਹੋ ਸਕੇ? ਕਿਉਂਕਿ ਆਪਾਂ ਪਿੱਛੇ ਦੇਖੀ ਹੈ, ਜਿਹੜਾ ਆਯੁਸ਼ਮਾਨ ਕਾਰਡ ਦੀ ਗੱਲ ਕੀਤੀ ਹੈ, ਕਈ ਪ੍ਰਾਈਵੇਟ ਹਸਪਤਾਲ ਇੱਦਾਂ ਦੇ ਸੀ ਜਿਹਦੇ ਵਿੱਚ ਉਹ ਕਾਰਡ ਚੱਲਦਾ ਹੀ ਨਹੀਂ ਸੀ। ਆਪਾਂ ਵੀ ਦੇਖਿਆ ਕਈ ਵਾਰ ਐਮਰਜੈਂਸੀ ਲੋੜ ਪੈ ਜਾਂਦੀ ਸੀ ਤਾਂ ਉਹ ਹਸਪਤਾਲ ਵਾਲੇ ਕਹਿੰਦੇ ਸੀ ਸਾਡਾ ਚੱਲਦਾ ਨਹੀਂ। ਜੇਕਰ ਚੱਲਦਾ ਸੀ ਉਹ ਪਹਿਲੇ ਪੁੱਛ ਲੈਂਦੇ ਸੀ ਵੀ ਤੁਹਾਡੇ ਕੋਲ ਇਹ ਕਾਰਡ ਹੈ, ਉਹ ਫਿਰ ਮਜਬੂਰਨ ਉਹਨਾਂ ਨੂੰ ਕਿਤੇ ਨਾ ਕਿਤੇ ਇਲਾਜ ਕਰਾਉਣਾ ਜਿਹੜਾ ਕਰਵਾਉਣਾ ਪੈਂਦਾ ਸੀ। ਕਿ ਇੱਦਾਂ ਵੀ ਹੈ ਕੁਛ?
ਦੇਖੋ ਅਮਰਜੀਤ, ਇਹ ਮੈਂਟੈਲਿਟੀ ਹੈ।
ਹੂੰ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਤੇ ਮੈਂ ਨਾ ਗੱਲ ਦੱਸਾਂ ਕਿ ਜਿਹੜੀ ਸਰਕਾਰ ਨੇ ਸਕੀਮ ਸ਼ੁਰੂ ਕੀਤੀ ਆ ਆਯੁਸ਼ਮਾਨ ਕਾਰਡ ਵਾਲੀ ਵੀ ਕੇਂਦਰ ਦੀ, ਤੇ ਜੇ ਅੱਜ ਪੰਜਾਬ ਸਰਕਾਰ ਦਸ ਲੱਖ ਦੀ ਸ਼ੁਰੂ ਕਰ ਰਹੀ ਹੈ, ਇਹ ਵੀ ਲੋਕਾਂ ਦੇ ਫਾਇਦੇ ਦੀ ਹੈ, ਚੰਗੀ ਸਕੀਮ ਆ ਤੇ ਚੰਗਾ ਕਦਮ ਹੈ।
ਹੂੰ
ਪਰ ਜਿੰਨੀ ਦੇਰ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਦੀ ਮੈਂਟੈਲਿਟੀ ਲੋਕਾਂ ਪ੍ਰਤੀ, ਮਰੀਜ਼ਾਂ ਪ੍ਰਤੀ ਸਹੀ ਨਹੀਂ ਹੋਏਗੀ, ਸਰਕਾਰ ਦੀ ਸਕੀਮ ਕਾਮਯਾਬ ਕਦੇ ਨਹੀਂ ਹੋ ਸਕਦੀ।
ਹੂੰ ਹੂੰ ਹੂੰ, ਠੀਕ ਹੈ।
ਕਿਉਂ? ਇਹ ਸਕੀਮ ਨੂੰ ਸਰਕਾਰ ਨੇ ਕਾਮਯਾਬ ਨਹੀਂ ਕਰਨਾ, ਇਹ ਸਕੀ ਸਰਕਾਰ ਨੇ ਸਕੀਮ ਦੇਣੀ ਹੈ, ਇਹ ਸਕੀਮ ਸਰਕਾਰ ਨੇ ਦਿੱਤੀ, ਕਾਮਯਾਬ ਡਾਕਟਰਾਂ ਨੇ ਕਰਨੀ ਆ।
ਹਾਂ, ਦੇਣੀ ਬਿਲਕੁਲ। ਹੂੰ, ਸਰਕਾਰ ਤਾਂ ਪ੍ਰੋਜੈਕਟ ਲੈ ਕੇ ਆ ਸਕਦੀ ਹੈ, ਚਲਾਉਣਾ ਤਾਂ ਲੋਕ।
ਹੁਣ ਹਾਂ ਚਲਾਣਾ ਡਾਕਟਰਾਂ ਨੇ। ਹੁਣ ਤੁਸੀਂ ਹੈ ਕਿਸੇ ਤੁਸੀਂ ਸਰਕਾਰੀ ਹਸਪੀਟਲ ਜਾਂਦੇ ਹੋ, ਅੱਜ ਵੀ ਮੈਂ ਬਹੁਤ ਸਾਰੇ ਡਾਕਟਰਾਂ ਦੇਖਦਾ, ਜਦੋਂ ਡਾਕਟਰ ਦਵਾਈ ਲਿਖਦਾ, ਮਰੀਜ਼ ਕੋਲੇ ਬੈਠਾ ਹੁੰਦਾ, ਉਹ ਕਹਿੰਦਾ ਜੀ ਮੈਨੂੰ ਅੰਦਰੋਂ ਦਵਾਈ ਲਿਖ ਦੇ, ਤਾਂ ਜੇ ਡਾਕਟਰ ਅੱਗੋਂ ਇਹ ਗੱਲ ਕਹਿ ਦੇ ਕਿ ਜੇ ਤਾਂ ਦਵਾਈ ਖਾਣੀ ਆ ਅੰਦਰੋਂ, ਉਹ ਤਾਂ ਹੈਗੀ ਆ ਚੌਕ ਮਿੱਟੀ, ਠੀਕ ਹੈ, ਜੇ ਦਵਾਈ ਤੇ ਵਧੀਆ ਲਿਖਣੀ ਆ ਫਿਰ ਬਾਹਰੋਂ ਦੁਕਾਨ ਤੋਂ।
ਹੂੰ ਹੂੰ
ਮਰੀਜ਼ ਮੋੜ ਕੇ ਤੁਹਾਨੂੰ ਕਦੇ ਨਹੀਂ ਕਹੂਗਾ ਕਿ ਮੈਨੂੰ ਅੰਦਰੋਂ ਲਿਖੋ, ਠੀਕ ਹੈ, ਉਹ ਚਾਕ ਮਿੱਟੀ ਕਿਉਂ ਖਾਏਗਾ ਤੁਹਾਡੀ?
ਹਾਂ ਵੀ ਚੋਕ ਦੇ ਦੇ ਮੈਨੂੰ, ਬਿਲਕੁਲ। ਹਾਂ, ਠੀਕ ਹੈ, ਠੀਕ ਹੈ।
ਜਦੋਂ ਇੱਕ ਤੁਹਾਡੇ ਇਲਾਜ ਕਰਨ ਵਾਲਾ ਡਾਕਟਰ ਹੀ ਤੁਹਾਨੂੰ ਇਹ ਗੱਲ ਕਹਿ ਰਿਹਾ, ਤਾਂ ਫਿਰ ਮਰੀਜ਼ ਇਹ ਅੰਦਰੋਂ ਕਿਉਂ ਖਾਏਗਾ?
ਹੂੰ
ਮਰੀਜ਼ ਕਹੇਗਾ ਜੀ ਬਾਹਰੋਂ ਲਿਖ ਦਿਓ।
ਬਿਲਕੁਲ।
ਅੱਜ ਵੀ ਪੰਜਾਬ ਦੇ ਜਿੰਨੇ ਵੱਡੇ ਸ਼ਹਿਰਾਂ 'ਚ, ਵੱਡੇ ਤੁਸੀਂ ਪਿੰਡਾਂ 'ਚ ਤਾਂ ਬਾਅਦ ਦੀ ਗੱਲ ਹੈ, ਵੱਡੇ ਸ਼ਹਿਰਾਂ ਜਿੰਨੇ ਵੱਡੇ ਪ੍ਰਾਈਵੇਟ ਹਸਪੀਟਲ, ਸਰਕਾਰੀ ਹਸਪੀਟਲ ਹੈ, ਸਾਰਿਆਂ 'ਚ ਹਰ ਰੋਜ਼ ਜਿੰਨੀ ਓਪੀਡੀ ਹੈ, ਸੱਤਰ ਤੋਂ ਨੱਬੇ ਪਰਸੈਂਟ ਟੈਸਟ ਤੇ ਦਵਾਈਆਂ ਉਹ ਸਾਰੀਆਂ ਬਾਹਰੋਂ ਲਿਖੀਆਂ ਜਾਂਦੀਆਂ।
ਹੂੰ ਬਿਲਕੁਲ। ਬਿਲਕੁਲ ਠੀਕ ਹੈ।
ਇਹਦੇ ਤੇ ਕਾਰਵਾਈ ਕੌਣ ਕਰਦਾ? ਸਰਕਾਰ ਕਰ ਰਹੀ ਹੈ। ਕਿਉਂ? ਸਰਕਾਰ ਡਰਦੀ ਹੈ ਕੱਲ ਤੁਸੀਂ ਡਾਕਟਰਾਂ ਦੇ ਦੋ ਦੇ ਖਿਲਾਫ ਕਾਰਵਾਈ ਕਰ ਦਿਓ, ਸਾਰੇ ਡਾਕਟਰ ਹੜਤਾਲ ਤੇ ਬੈਠ ਜਾਣਗੇ, ਠੀਕ ਹੈ।
ਹੂੰ, ਠੀਕ ਹੈ।
ਇਸ ਕਰਕੇ ਜਿੰਨੀ ਦੇਰ ਡਾਕਟਰਾਂ ਦੀ ਮੈਂਟੈਲਿਟੀ ਚੇਂਜ ਨਹੀਂ ਹੁੰਦੀ। ਹੁਣ ਗੱਲ ਪ੍ਰਾਈਵੇਟ ਦੀ ਆ ਗਈ। ਪ੍ਰਾਈਵੇਟ ਹਸਪੀਟਲ ਇਹਦੇ ਨਾਲ ਲਿੰਕਡ ਹੈ, ਚਾਹੇ ਉਹ ਲੁਧਿਆਣਾ, ਜਲੰਧਰ, ਪਟਿਆਲਾ, ਅੰਮ੍ਰਿਤਸਰ, ਨਾਭਾ, ਸਮਾਣਾ, ਜਿੱਥੇ ਵੀ ਹੈ ਪੂਰੇ ਪੰਜਾਬ 'ਚ ਦੋ ਹਜ਼ਾਰ ਤੋਂ ਵੱਧ ਕੋਈ ਗਿਣਤੀ ਹੈ।
ਹੂੰ
ਜਿਹੜੇ ਹਸਪੀਟਲ ਦਾ ਤਾਂ ਕੰਮ ਚੱਲਦਾ ਵਧੀਆ, ਇੱਕ ਮਰੀਜ਼ ਆ ਰਿਹਾ, ਇੱਕ ਜਾ ਰਿਹਾ, ਇੱਕ ਆ ਰਿਹਾ, ਇੱਕ ਜਾ ਰਿਹਾ, ਨਾਮੀ ਹਸਪੀਟਲ ਹੈ, ਲੋਕ ਫਾਜ਼ਿਲਕਾ ਤੋਂ ਚੱਲਦਾ ਉਹ ਤੇ ਉਹਦੇ ਕੋਲੇ ਪਹਿਲਾਂ ਹੀ ਹੁੰਦਾ ਵੀ ਮੈਨੂੰ ਰਾਜਪੁਰੇ, ਪਟਿਆਲੇ ਜਾਂ ਜੀਰਕਪੁਰ ਫਲਾਂ ਹਸਪਤਾਲ 'ਚ ਲੈ ਚੱਲੋ, ਠੀਕ ਹੈ।
ਹੂੰ ਹਾਂ, ਬਿਲਕੁਲ ਠੀਕ ਆ।
ਉਹ ਹਸਪੀਟਲ ਤਾਂ ਇਹਨੂੰ ਇਹੋ ਜਿਹੇ ਮਰੀਜ਼ਾਂ ਨੂੰ ਕਦੇ ਵੀ ਐਡਮਿਟ ਕਰਦਾ ਹੀ ਨਹੀਂ। ਤੇ ਉਹੀ ਤੁਹਾਡੀ ਗੱਲ ਹੈ, ਜੇ ਕੋਈ ਭੁਲੇਖੇ ਨਾਲ ਆ ਵੀ ਗਿਆ ਤਾਂ ਉਹਨੇ ਦੇਖਣਾ ਵੀ ਸਰਕਾਰੀ ਕਾਰਡ ਹੈ, ਉਹ ਦੋ ਕੁ ਮਿੰਟ ਰੱਖੇਗਾ, ਬਾਅਦ ਚੋਂ ਕਹਿੰਦਾ ਯਾਰ ਵੀ ਨਹੀਂ ਨਹੀਂ ਤੇਰੇ ਤੱਕ, ਉਹਨੂੰ ਹੋਰ ਸ਼ੱਕ ਪਾ ਦੇਗਾ, ਉਹ ਕਹਿੰਦਾ ਉਹਨੂੰ ਜਲਦੀ ਪੀਜੀਆਈ ਲੈ ਜਾਓ, ਠੀਕ ਹੈ, ਉਹ ਕਰ ਦੇਗਾ।
ਹੂੰ ਸਹੀ ਗੱਲ ਹੈ।
ਜਿਹੜੇ ਹਸਪੀਟਲਾਂ ਦਾ ਕੰਮ ਠੀਕ ਹੈ ਜਾਂ ਨਵੇਂ ਖੁੱਲੇ ਆ, ਉਹਨੇ ਆਪਣਾ ਕੰਮ ਚਲਾਣਾ ਹੈ, ਜਾਂ ਕੰਮ ਬਹੁਤਾ ਜ਼ਿਆਦਾ ਨਹੀਂ ਚੱਲਦਾ, ਫਿਰ ਉਹ ਸੋਚਦਾ ਵੀ ਘੱਟੋ ਘੱਟ ਸਰਕਾਰ ਤੋਂ ਕੁਛ ਤਾਂ ਆਏਗਾ, ਠੀਕ ਹੈ।
ਹੂੰ ਹੂੰ ਬਿਲਕੁਲ ਠੀਕ ਆ ਵੀ ਨਾਲ ਨਾਲੋਂ ਠੀਕ ਹੈ।
ਹਾਂ, ਪਰ ਅੰਦਰ ਜਦੋਂ ਇਹੋ ਜਿਹੇ ਹਸਪਤਾਲ ਮੈਂ ਬਹੁਤ ਦੇਖਿਆ ਜਿੱਥੇ ਜਾ ਕੇ ਆਪਰੇਸ਼ਨ ਜਦੋਂ ਹੁੰਦਾ, ਉਹ ਫਿਰ ਮੰਨ ਲਓ ਕੋਈ ਇਹਦੇ ਅੰਦਰ ਤੁਹਾਡੇ ਕੋਈ ਪਲੇਟ ਵਗੈਰਾ ਪਾਣੀ ਆ ਜਾਂ ਮੰਨ ਲਓ ਅੱਖਾਂ ਦਾ ਲੈਂਸ ਵਗੈਰਾ, ਫਿਰ ਉਹ ਕੀ ਕਰਦਾ, ਉਹ ਕਹਿੰਦਾ ਵੀ ਜਿਹੜਾ ਤਾਂ ਤੁਹਾਡਾ ਸਰਕਾਰੀ ਕਾਰਡ ਹੈ ਇਸ ਦੇ ਵਿੱਚ ਤਾਂ ਪਲੇਟ ਜਾਂ ਲੈਂਸ ਪਏਗੀ ਆ, ਇਹਦੀ ਗਰੰਟੀ ਵਾਰੰਟੀ, ਉਹ ਫਿਰ ਉਹਨੂੰ ਉਸ ਹਿਸਾਬ ਨਾਲ ਆਪਣੇ ਟੈਕਨੀਕਲ ਤਰੀਕੇ ਨਾਲ ਡੀਲ ਕਰਦੇ ਆ ਵੀ ਜੇ ਤੁਸੀਂ ਇੰਨੇ ਕੁ ਪੈਸੇ ਹੋਰ ਪਾ ਦੋਗੇ, ਠੀਕ ਹੈ, ਉਹ ਇਸ ਤੋਂ ਥੋੜ੍ਹਾ ਜਿਹਾ ਵਧੀਆ ਪੈ ਜਾਊਗਾ।
ਹੂੰ ਹੂੰ ਉਹ ਤਾਂ ਠੀਕ ਕਰ ਤਾਂ ਵਧੀਆ। ਹੂੰ
ਤੇ ਫਿਰ ਉਹ ਮਰੀਜ਼ ਦੇਖਦਾ ਵੀ ਯਾਰ ਕੋਈ ਗੱਲ ਨਹੀਂ, ਪੰਜ ਦਸ ਵੀਹ ਹਜ਼ਾਰ ਰੁਪਏ ਆਪਾਂ ਹੋਰ ਪਾ ਦਿੰਦੇ ਆ, ਠੀਕ ਹੈ।
ਹਾਂ,
ਉਹ ਹੁਣ ਉਹਨੇ ਕਿਹੜਾ ਆਪਰੇਸ਼ਨ ਥੀਏਟਰ ਦੇ ਕੋਲੇ ਜਾ ਕੇ ਦੇਖਣਾ। ਤਾਂ ਮੈਂ ਕਹਿ ਰਿਹਾ ਵੀ ਪ੍ਰਾਈਵੇਟ ਹਸਪਤਾਲ ਹੈ ਚਾਹੇ ਸਰਕਾਰੀ ਹਸਪੀਟਲ ਹੈ, ਜਿੰਨੀ ਦੇਰ ਡਾਕਟਰਾਂ ਦੀ ਮੈਂਟੈਲਿਟੀ ਮਰੀਜ਼ਾਂ ਪ੍ਰਤੀ ਚੇਂਜ ਨਹੀਂ ਹੁੰਦੀ, ਸਰਕਾਰ ਜਿੰਨੀਆਂ ਮਰਜ਼ੀ ਸਕੀਮਾਂ ਲਿਆਵੇ, ਸਕੀਮਾਂ ਵਧੀਆ ਚੰਗੀਆਂ ਨੇ, ਸਕੀਮ ਕੋਈ ਆਯੁਸ਼ਮਾਨ ਕਾਰਡ ਮਾੜੀ ਸਕੀਮ ਥੋੜਾ ਹੈ।
ਬਿਲਕੁਲ ਬਿਲਕੁਲ। ਹੂੰ ਹੂੰ ਚਲੋ ਰਬਾਣਾ ਜੀ, ਆਪਾਂ ਥੋੜ੍ਹਾ ਜਿਹਾ ਪੰਜਾਬ ਦੇ ਸਿਹਤ ਮੰਤਰੀ ਨੇ ਜਿਹਦਾ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਆਖਰਕਾਰ ਇਹ ਸਕੀਮ ਜਿਹੜੀ ਹੈ ਕਿਸ ਤਰ੍ਹਾਂ ਲਾਗੂ ਹੋਵੇਗੀ, ਕਿਹੜੇ ਕਿਹੜੇ ਹਸਪਤਾਲ ਇਹਦੇ ਵਿੱਚ ਇਨਵੋਲਵ ਕੀਤੇ ਗਏ ਨੇ ਤੇ ਕਦੋਂ ਸਕੀਮ ਲਾਗੂ ਹੋਵੇਗੀ, ਪਿੰਡਾਂ ਦੇ ਵਿੱਚ ਕਦੋਂ ਜਿਹੜੀ ਹੈ ਟੀਮ ਜਾਵੇਗੀ, ਇਹਦੇ ਬਾਰੇ ਜਾਣਕਾਰੀ ਜਿਹੜੀ ਹੈ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਨੇ ਸਾਂਝੀ ਕੀਤੀ ਹੈ। ਕੀ ਕੁਝ ਕਿਹਾ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਕਿ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਦਾ ਫਾਇਦਾ ਸੈਕੰਡਰੀ ਕੇਅਰ ਤੇ ਟਰਸ਼ਰੀ ਕੇਅਰ ਦੇ ਵਿੱਚ ਕੋਈ ਵੀ ਕਿਸੇ ਨੂੰ ਵੀ ਮਜਬੂਰੀ ਵਿੱਚ ਆਪਣੀ ਜੇਬ ਚੋਂ ਇੱਕ ਰੁਪਈਆ ਵੀ ਨਹੀਂ ਖਰਚਣਾ ਪਏਗਾ। ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸਰਬੱਤ ਦੇ ਭਲੇ ਦੀ ਜਿਹੜੀ ਹੈਗੀ ਆ ਉਹ ਇੱਕ ਯੋਜਨਾ, ਜਿਹਦੇ ਵਿੱਚ ਕੋਈ ਕਿਸੇ ਕਿਸਮ ਦਾ ਵੀ ਕੋਈ ਕਾਸਟ, ਧਰਮ, ਜਾਤ, ਕੋਈ ਕਿਸੇ ਕਿਸਮ ਦਾ ਕੋਈ ਇਕਨੋਮਿਕ, ਕੋਈ ਵੀ ਐਕਸਕਲੂਜਨ ਕ੍ਰਾਈਟੇਰੀਆ ਕੋਈ ਨਹੀਂ ਹੈ। ਜਿਹੜਾ ਵੀ ਬੰਦਾ ਪੰਜਾਬ ਦਾ ਰਹਿਣ ਵਾਲਾ, ਜਿਹਦੇ ਕੋਲੇ ਆਧਾਰ ਕਾਰਡ ਪੰਜਾਬ ਦਾ ਤੇ ਵੋਟਰ ਕਾਰਡ ਪੰਜਾਬ ਦਾ, ਉਹ ਸਾਰੇ ਐਲੀਜੀਬਲ ਹੈ। ਇਹ ਆਪਣੀ ਕਿਸਮ ਦੀ ਇੱਕ ਮੈਂ ਕਹੂੰਗਾ ਦੁਨੀਆ ਦੇ ਵਿੱਚ ਜਿਹੜਾ ਪਹਿਲਾ ਇਨੀਸ਼ੀਏਟਿਵ ਹੈ, ਜਿਹਦੇ ਵਿੱਚ ਹੰਡਰਡ ਪਰਸੈਂਟ ਜਿਹੜੀ ਪੋਪੂਲੇਸ਼ਨ ਆ ਉਹਨੂੰ ਕਵਰ ਕੀਤਾ ਜਾਏਗਾ। ਸਾਰੇ ਪੈਂਹਠ ਲੱਖ ਪਰਿਵਾਰਾਂ ਨੂੰ ਦਸ ਲੱਖ ਦਾ ਇੰਸ਼ੋਰੈਂਸ ਕਵਰ ਦਿੱਤਾ ਜਾਏਗਾ। ਤੇ ਅੱਜ ਅਸੀਂ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਨਾਲ ਜਿਹੜਾ ਜੋ ਆਲਰੇਡੀ ਤਾਮਿਲਨਾਡੂ ਦੇ ਵਿੱਚ ਇਹ ਸਰਵਿਸ ਬਹੁਤ ਅੱਛੀ ਤਰ੍ਹਾਂ ਰਨ ਕਰ ਰਹੇ ਆ, ਔਰ ਇਹਦੇ ਵਿੱਚ ਸਿਰਫ ਜਿਹੜੀਆਂ ਪਬਲਿਕ ਸੈਕਟਰ ਦੀਆਂ ਇੰਸ਼ੋਰੈਂਸ ਕੰਪਨੀ ਸੀਗੀਆਂ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਸੀਗਾ। ਉਹਦੇ ਨਾਲ ਓਰੀਐਂਟਲ ਤੇ ਇੱਕ ਨਿਊ ਇੰਡੀਆ ਔਰ ਇਹ ਜਿਹੜੇ ਯੂਨਾਈਟਿਡ ਵਾਲਿਆਂ ਦਾ। ਸੋ ਇਹ ਸਾਡਾ ਜਿਹੜਾ ਟੈਂਡਰ ਫਾਈਨਲ ਹੋ ਗਿਆ, ਜਿਹੜਾ ਤੁਸੀਂ ਕਹਿ ਲਓ ਕਿ ਇੱਕ ਫਾਈਨਲ ਸਟੈਪ ਸੀਗਾ ਇਹਨੂੰ ਜਿਹੜੀ ਸਕੀਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਇਹ ਅੱਜ ਕੰਪਲੀਟ ਹੋ ਗਿਆ। ਹੁਣ ਇਸ ਤੋਂ ਬਾਅਦ ਲੋਕਾਂ ਦੇ ਕਾਰਡ ਬਣਨੇ ਆ, ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਔਰ ਪੰਦਰਾਂ ਤਰੀਕ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ Arvind Kejriwal ਜੀ ਇਹ ਸਕੀਮ ਨੂੰ ਜਿਹੜਾ ਹੈਗਾ ਉਹ ਫਾਰਮਲੀ ਲਾਂਚ ਕਰਨਗੇ ਪੰਜਾਬ ਦੇ ਵਿੱਚ।
ਸੋ ਬਿਲਕੁਲ ਆਪਾਂ ਦੇਖਿਆ ਕਿ ਡਾਕਟਰ ਬਲਵੀਰ ਸਿੰਘ ਨੇ ਇਹਦੀ ਪੂਰੀ ਜਿਹੜੀ ਜਾਣਕਾਰੀ ਹੈਗੀ ਆ ਸੰਖੇਪ ਰੂਪ ਦੇ ਵਿੱਚ ਆਪਾਂ ਜਿਹੜੀ ਸੁਣਾਈ ਹੈ, ਪਰ ਮੈਂ ਕਹਿੰਦਾ ਵੀ ਠੀਕ ਹੈ, ਇਸ ਨੂੰ ਆਪਾਂ ਕੋਈ ਮਾੜਾ ਨਹੀਂ ਕਹਿੰਦੇ, ਬਹੁਤ ਵਧੀਆ ਸਕੀਮ ਹੈ। ਸਕੀਮ ਆਯੁਸ਼ਮਾਨ ਕਾਰਡ ਦੀ ਵੀ ਬਹੁਤ ਵਧੀਆ ਹੈ, ਸਕੀਮ ਸਰਕਾਰ ਦੀ ਦਸ ਲੱਖ ਦੀ ਬਹੁਤ ਵਧੀਆ, ਦਾ ਸਵਾਗਤ ਕਰਨਾ ਚਾਹੀਦਾ ਵੀ ਜੇ ਗਰੀਬ ਲੋਕਾਂ ਨੂੰ ਇਹਦਾ ਫਾਇਦਾ ਹੁੰਦਾ। ਪਰ ਫਿਰ ਮੈਂ ਉਹੀ ਗੱਲ ਕਹਾਂਗਾ ਕਿ ਡਾਕਟਰਾਂ ਨੂੰ ਵੀ ਆਪਣੀ ਮੈਂਟੈਲਿਟੀ ਚੇਂਜ ਕਰਨ ਦੀ ਲੋੜ ਹੈ। ਠੀਕ ਹੈ, ਤੁਸੀਂ ਕਰੇ ਇਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਕਿ ਸਰਕਾਰੀ ਡਾਕਟਰ ਆ ਜਿਹੜੇ ਅੱਸੀ ਪਰਸੈਂਟ ਤੋਂ ਵੱਧ ਸਰਕਾਰੀ ਡਾਕਟਰ ਨੇ ਜਿਹੜੇ ਆਪਣੇ ਘਰਾਂ ਦੇ ਵਿੱਚ ਪ੍ਰਾਈਵੇਟ ਤੌਰ ਤੇ ਦੇਖਦੇ ਆ, ਲੋਕੇ ਛਿਮੇ ਤਰੀਕੇ ਨਾਲ ਦੇਖਦੇ ਆ, ਕੋਈ ਹਨੇਰੇ ਸਵੇਰੇ ਦੇ ਮਤਲਬ ਬਸ ਪ੍ਰਾਈਵੇਟ ਹਸਪੀਟਲਾਂ ਜਾਂਦੇ ਆ, ਉਹ ਠੀਕ ਹੈ, ਉਹ ਸਰਕਾਰ ਨੂੰ ਵੀ ਪਤਾ ਹੈ।
ਹੂੰ ਹੂੰ ਪ੍ਰਾਈਵੇਟ ਦੇਖਦੇ ਆ, ਦੇਖਦੇ ਆ, ਬਿਲਕੁਲ ਠੀਕ ਆ।
ਪਰ ਤੁਸੀਂ ਕਮਾਈ ਕਰੋ, ਤੁਹਾਨੂੰ ਕੋਈ ਰੋਕ ਨਹੀਂ ਰਿਹਾ ਕੋਈ ਤੁਹਾਡਾ ਮਰੀਜ਼, ਪਰ ਘੱਟੋ ਘੱਟ ਜਿੱਥੇ ਤੁਹਾਡੀ ਡਿਊਟੀ ਹੈ, ਜਿੱਥੇ ਤੁਹਾਨੂੰ ਸਰਕਾਰ ਤਨਖਾਹ ਦਿੰਦੀ ਹੈ ਲੱਖਾਂ ਰੁਪਈਆ, ਉਹਦਾ ਵੀ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ, ਆਮ ਲੋਕਾਂ ਦਾ ਧਿਆਨ ਰੱਖਣਾ ਚਾਹੀਦਾ।
ਹੂੰ ਪਰ ਗਰੀਬਾਂ ਹੂੰ
ਔਰ ਡਾਕਟਰਾਂ ਨੂੰ ਮੈਂ ਅਪੀਲ ਕਰਾਂਗਾ ਕਿ ਇਸ ਸਕੀਮ ਨੂੰ ਲਾਗੂ ਕਰਨ ਦੇ ਲਈ ਇਸ ਸਕੀਮ ਦਾ ਲੋਕਾਂ ਤੱਕ ਲਾਭ ਪਹੁੰਚਾਓ। ਤੁਸੀਂ ਸਰਕਾਰ ਨਾ ਦੇਖੋ ਕਿ ਸਰਕਾਰ ਨੇ ਦਿੱਤੀ ਹੈ, ਤੁਸੀਂ ਗਰੀਬ ਲੋਕਾਂ ਨੂੰ ਦੇਖੋ ਕਿ ਗਰੀਬ ਲੋਕਾਂ ਦਾ ਇਲਾਜ ਕਰਨ ਦੇ ਲਈ ਤੁਹਾਡੀ ਕਿੰਨੇ ਵੱਡੇ ਜਿਹੜੇ ਹੈਗਾ ਤੁਹਾਡਾ ਹੱਥ ਹੋਣਾ ਚਾਹੀਦਾ।
ਆਪ
ਔਰ ਇੱਕ ਹੋਰ ਮੈਂ ਲਾਸਟ ਦੇ ਵਿੱਚ ਇੱਕ ਗੱਲ ਕਹਾਂਗਾ ਵੀ ਜੇ ਡਾਕਟਰ ਆਪਣੀ ਮੈਂਟੈਲਿਟੀ ਚੇਂਜ ਕਰ ਲੈਣ, ਅੱਧੇ ਲੋਕਾਂ ਦੀਆਂ ਬਿਮਾਰੀਆਂ ਆਪਣੇ ਆਪ ਠੀਕ ਹੋ ਜਾਣਗੀਆਂ।
ਜਿਹੜੇ ਆ, ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਵਾਕਈ ਸਹੀ ਗੱਲ ਕਹੀ ਹੈ ਕਿ ਡਾਕਟਰ ਨੂੰ ਆਪਣੀ ਜਿਹੜੀ ਹੈ ਮੈਂਟੈਲਿਟੀ ਚੇਂਜ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਡਾਕਟਰ ਹੀ ਸਹੀ ਤਰੀਕੇ ਦੇ ਨਾਲ ਮਰੀਜ਼ ਨੂੰ ਸਮਝਾਵੇਗਾ ਕਿ ਇਹ ਸਰਕਾਰ ਦੀ ਸਕੀਮ ਆਈ ਹੈ, ਇਹ ਸਿਹਤ ਬੀਮਾ ਯੋਜਨਾ ਹੈ, ਕਿ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਜਿਹੜਾ ਉਸ ਦਾ ਲਾਭ ਲੈ ਸਕਦੇ ਹੋ। ਸੋ ਅਸੀਂ ਵੀ ਅੱਜ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਬੋਲਦਾ ਪੰਜਾਬ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਤੁਸੀਂ ਇਸ ਸਿਹਤ ਬੀਮੇ ਦਾ ਜ਼ਰੂਰ ਲਾਭ ਲਵੋ ਜੋ ਸਰਕਾਰ ਨੇ ਸਕੀਮ ਚਲਾਈ ਹੈ, ਕਿਉਂਕਿ ਜੇਕਰ ਜ਼ਰੂਰਤ ਪੜਦੀ ਹੈ ਤਾਂ ਤੁਹਾਨੂੰ ਇਸ ਦਾ ਜਿਹੜਾ ਪੂਰਨ ਤੌਰ ਤੇ ਲਾਭ ਹੋ ਸਕਦਾ ਤੇ ਆਪਣੇ ਪਰਿਵਾਰ ਦਾ ਤੁਸੀਂ ਸਹੀ ਤਰੀਕੇ ਨਾਲ ਜਿਹੜਾ ਇਲਾਜ ਆ ਉਹ ਇਸ ਸਿਹਤ ਬੀਮਾ ਦੇ ਨਾਲ ਜਿਹੜਾ ਜ਼ਰੂਰ ਕਰਵਾ ਸਕਦੇ ਹੋ। ਸੋ ਕੱਲ੍ਹ ਇਸੇ ਸਮੇਂ ਪ੍ਰੋਗਰਾਮ ਬੋਲਦਾ ਪੰਜਾਬ ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮੁੱਦੇ ਦੀ ਗੱਲ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।